ਤੇ
ਬਾਹਾਂ ਫੜ ਫੜ ਕੱਢਦੇ ਪੁੱਤ, ਕੀ ਕਰ ਗਏ, ਮਜਬੂਰੀ ਆ।
ਹਾਂ।
ਬੋਤਲਾਂ ਲਵਾਈਆਂ, ਲੰਚ ਪਵਾਏ ਆ, ਗੋਲੀਆਂ ਖਾ ਕੇ ਲਾਉਣੇ ਆ।
ਹੂੰ ਹੂੰ
ਕੀ ਕਰਕੇ ਕਿੱਧਰ ਜਾਈਏ?
ਹੂੰ
ਢਿੱਡ ਮੰਗਦਾ ਖਾਣ ਨੂੰ, ਬੱਚੇ ਵੀ ਪਾਲਣੇ ਆ।
ਹੂੰ। ਹਾਂਜੀ।
ਮਹਿੰਗਾਈ ਵਾਲੀ।
ਸਾਰਿਆਂ ਨੂੰ ਬਰਾਬਰ ਜ਼ਿੰਦਗੀ ਜਿਉਣ ਦਾ ਅਧਿਕਾਰ ਸਾਡੇ ਦੇਸ਼ ਦਾ ਕਾਨੂੰਨ ਸੰਵਿਧਾਨ ਦਿੰਦਾ, ਤੇ ਵੋਟਾਂ ਵੇਲੇ ਸਾਰੀਆਂ ਪਾਰਟੀਆਂ ਜਾਂ ਜਿੰਨੀਆਂ ਸਰਕਾਰਾਂ ਆਈਆਂ ਉਹ ਇਹ ਕਹਿੰਦੀਆਂ ਵੀ ਤੁਸੀਂ ਬਰਾਬਰ ਆ, ਹਨਾ?
ਹਾਂ ਜੀ।
ਪਰ ਜਦੋਂ ਜ਼ਮੀਨਾਂ ਦੀ ਗੱਲ ਆਉਂਦੀ ਆ, ਫੈਕਟਰੀਆਂ ਦੀ ਗੱਲ ਆਉਂਦੀ ਆ ਜਾਂ ਪੈਦਾਵਾਰੀ ਦੇ ਸਾਧਨਾਂ ਦੀ ਗੱਲ ਆਉਂਦੀ ਆ, ਉਦੋਂ ਸਾਨੂੰ ਵਾਂਝੇ ਕਰ ਦਿੱਤਾ ਜਾਂਦਾ।
ਹਾਂ, ਬਰਾਬਰ ਹੈ। ਹਾਂ
ਸਾਨੂੰ ਇਹ ਕਹਿ ਦਿੱਤਾ ਜਾਂਦਾ ਜੀ ਤੁਹਾਨੂੰ ਤਾਂ ਜ਼ਮੀਨਾਂ ਮਿਲੀਆਂ ਸੀਗੀਆਂ ਤੇ ਤੁਸੀਂ ਸਾਂਭੀਆਂ ਨਹੀਂ ਹੈਗੀਆਂ।
ਹਾਂ।
ਬਸ ਜੀ ਹੁਣ ਵੀ ਪੜ੍ਹ ਲਿਖ ਕੇ ਸਰਕਾਰ ਸਾਨੂੰ ਨੌਕਰੀਆਂ ਦਿੰਦੀ ਨਹੀਂ ਗੀ, 12 12 ਪੜ੍ਹ ਕੇ ਉਵੇਂ ਤੁਰੇ ਫਿਰਦੇ ਹੈਗੇ।
ਹੂੰ
ਅਤੇ ਇੱਥੇ ਹੁਣ ਫਿਰ ਸਾਨੂੰ ਕੰਮ ਤਾਂ ਕੋਈ ਨਾ ਕੋਈ ਕਰਨਾ ਹੀ ਪੈਣਾ ਗਾ, ਮਜਬੂਰੀ ਅੱਗੇ ਨਾ, ਘਰ ਦੇ ਹਾਲਾਤ ਵੇਖਣੇ ਪੈਂਦੇ ਬੰਦੇ ਨੂੰ।
ਮੈਂ ਇਹ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਆਪ ਜਿਹੜੇ ਤਕੜੇ ਲੀਡਰ ਆ, ਆਪ ਤਾਂ ਘਰਾਂ 'ਚ ਬੈਠੇ ਚੰਗੀ ਫੀਮ ਖਾਂਦੇ ਆ, ਚੰਗਾ ਪੋਸਤ ਖਾਂਦੇ ਆ।
ਹੂੰ ਹੂੰ ਹਾਂ।
ਜਿਹੜਾ ਕਿ ਮੇਰੇ ਵਰਗਾ ਮਜ਼ਦੂਰ ਬੰਦਾ Labour ਕਰਦਾ ਹੈ, ਉਹਦੇ ਵਾਸਤੇ ਕਿਉਂ ਨਹੀਂ ਕੋਈ ਠੇਕਾ ਖੋਲ੍ਹਦੇ ਪੰਜਾਬ ਦੇ ਵਿੱਚ?
ਹਾਂ। ਹਾਂ।
ਚਿੱਟੇ ਖਾ ਖਾ ਲੋਕਾਂ ਦੇ ਜਵਾਕ ਮਰੀ ਜਾਂਦੇ ਆ, ਗੋਲੀਆਂ ਖਾ ਖਾ ਮਰੀ ਜਾਂਦੇ ਆ।
ਹਾਂ।
ਇਹ ਪੰਜਾਬ ਦੇ ਵਿੱਚ ਪੁਲਿਸ ਦੇ ਠੇਕੇ ਕਿਉਂ ਨਹੀਂ ਖੋਲ੍ਹਦੇ ਗੇ?
ਹਾਂ।
10-20 ਰੁਪਏ ਦਾ ਲੈ ਕੇ ਮਜ਼ਦੂਰ ਬੰਦਾ ਖਾ ਕੇ ਕੋਈ 5-400 ਰੁਪਏ ਦਾ ਕੰਮ ਕਰੂ, ਮਰਦਾ ਤਾਂ ਨਹੀਂ।
ਹਾਂ। ਸੋ ਅਸੀਂ ਪਹੁੰਚੇ ਹਾਂ ਥੋੜ੍ਹੇ ਅੱਗੇ ਇੱਕ ਅਗਲੇ ਖੇਤ ਦੇ ਵਿੱਚ, ਜਿੱਥੇ ਮਜ਼ਦੂਰ ਮਾਤਾਵਾਂ, ਨੌਜਵਾਨ ਕੰਮ ਕਰ ਰਹੇ ਹੈਗੇ ਆ ਖੇਤ ਦੇ ਵਿੱਚ। ਇੱਧਰਲੇ ਪਾਸੇ ਕੰਮ ਕਰ ਰਹੇ ਸੀ, ਸੋ ਪਾਣੀ ਪੀਣ ਦੇ ਲਈ ਇਹ ਬਾਹਰ ਆਏ ਹੋਏ ਆ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ। ਇੱਧਰ ਮਾਤਾਵਾਂ ਨੇ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
ਅੱਛਾ ਮਾਤਾ, ਕੀ ਨਾਮ ਆ ਜੀ?
ਜਸਵੀਰ ਕੌਰ।
ਮਾਤਾ ਜੀ, ਗਰਮੀ ਬਹੁਤ ਆ ਹਨਾ?
ਬਹੁਤ ਕਰ।
ਫਿਲਹਾਲ ਤਾਂ ਰਾਤ ਮੀਂਹ ਪੈ ਗਿਆ, ਥੋੜ੍ਹਾ ਜਿਹਾ ਮੌਸਮ ਠੀਕ ਹੋ ਗਿਆ, ਪਰ ਆਉਂਦੇ ਦਿਨਾਂ 'ਚ ਗਰਮੀ ਬਹੁਤ ਜ਼ਿਆਦਾ ਪੈਣੀ ਆ। ਜੂਨ ਮਹੀਨੇ ਨੇ ਆਪਦਾ ਤਾਂਡਵ ਦਿਖਾਉਣਾ ਹਨਾ, ਤੇ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਹਨਾ ਮਾਤਾ?
ਹਾਂ ਜੀ। ਬਹੁਤ ਬਹੁਤ ਬਾਹਾਂ ਫੜ ਫੜ ਕੱਢਦੇ ਪੁੱਤ, ਕੀ ਕਰ ਗਏ, ਮਜਬੂਰੀ ਆ।
ਤੇ ਹਾਂ।
ਬੋਤਲਾਂ ਲਵਾਈਆਂ, ਲੰਚ ਪਵਾਏ ਆ, ਗੋਲੀਆਂ ਖਾ ਕੇ ਲਾਉਣੇ ਆ।
ਹੂੰ ਹੂੰ
ਕੀ ਕਰਕੇ ਕਿੱਧਰ ਜਾਈਏ?
ਹੂੰ
ਢਿੱਡ ਮੰਗਦਾ ਖਾਣ ਨੂੰ, ਬੱਚੇ ਵੀ ਪਾਲਣੇ ਆ।
ਹੂੰ। ਹਾਂਜੀ।
ਹੈ ਮਹਿੰਗਾਈ ਬਾਹਲੀ ਆ,
ਮਹਿੰਗਾਈ ਬਾਹਲੀ ਆ।
ਹੂੰ
ਕੋਈ ਪੈਸਾ ਬਣਦਾ ਨਹੀਂ ਤੇ ਫਿਰ ਠੇਡੇ ਖਾ ਖਾ ਕੇ ਵਿੱਚੋਂ ਜਵਾਕ ਕੱਢਦੇ ਆ ਬਾਹਾਂ ਫੜ ਫੜ ਕੇ, ਫਿਰ ਬਾਹਰ ਨਿਕਲੀਦਾ ਤੇ ਫਿਰ ਹੁਣ ਕੀ ਕਰਕੇ ਕਰਨਾ ਹੀ ਪੈਂਦਾ।
ਹੂੰ ਹੂੰ ਹੂੰ।
ਅੱਛਾ ਮਾਤਾ, ਰੇਟ ਕੀ ਨਿਕਲਿਆ ਇਸ ਵਾਰ ਝੋਨੇ ਦਾ?
ਰੇਟ ਕੀ ਨਿਕਲਣਾ ਸੀ ਪੁੱਤ, ਰੇਟ ਤਾਂ ਬਸ ਸਾਨੂੰ ਕਹਿ ਦਿੰਦੇ ਆ ਵੀ ਝੋਨੇ ਨੂੰ ਲੱਗ ਜਾਓ, ਜੋ ਚੱਲਿਆ ਰੇਟ ਦੇ ਦਾਂਗੇ।
ਹੂੰ।
ਸਾਡੀ ਤਾਂ ਕੋਈ ਸੁਣਦਾ ਹੀ ਨਹੀਂਗਾ,
ਜੋ ਚੱਲਿਆ ਮੁੜ ਕੇ ਤਾਂ ਮਰਜ਼ੀ।
ਰੇਟ ਸਾਨੂੰ ਕਿਹੜਾ ਦੇਣਾ?
ਹੂੰ।
ਸਾਨੂੰ ਕਿਹੜਾ ਰੇਟ ਮਿਲਣਾ।
ਹਾਂ, ਜਿਹੋ ਜਿਹਾ ਹੋਇਆ ਉਹ ਜਿਹਾ ਦੇ ਦੇਣਗੇ।
ਅੱਛਾ। ਹੂੰ।
ਜੇ ਕੋਈ ਵੱਧ ਦੇਤਾ ਤਾਂ ਵੀ ਸੱਤ ਆ, ਜੇ ਘੱਟ ਦੇਤਾ ਤਾਂ ਵੀ ਸੱਤ ਆ, ਕੀ ਕਰਗੇ ਫਿਰ?
ਅੱਛਾ, ਕੋਈ ਪੱਕੀ ਪੱਕੀ ਗੱਲ ਨਹੀਂ ਕੀਤੀ ਤੁਹਾਡੇ ਨਾਲ ਵੀ ਆਹ ਰੇਟ ਆ?
ਹਾਂ, ਪੱਕੀ ਗੱਲ ਨਹੀਂ ਕਰਦੇ। ਹਾਂ, ਪੱਕੀ ਗੱਲ ਨਹੀਂ ਕਰਦੇ ਕਿ ਵੀ ਆਹ ਰੇਟ ਆ, ਆਪਦੀ ਮਰਜ਼ੀ ਕਰਦੇ ਆ।
ਹੂੰ। ਹੂੰ।
ਸਾਨੂੰ ਤਾਂ ਜਦੋਂ ਪੁੱਛਦੇ ਆਂਦੇ ਆ ਤੇ ਉਦੋਂ ਕਹਿ ਦਿੰਦੇ ਆ ਕੋਈ ਨਹੀਂ, ਜਿਹੜਾ ਰੇਟ ਹੋਇਆ ਦੇ।
ਹੂੰ। ਕਿੰਨੇ ਵਜੇ ਆ ਜਾਂਦੇ ਹੋ ਬਾਈ ਜੀ ਫਿਰ ਸਵੇਰੇ ਕੰਮ ਤੇ ਇੱਥੇ?
ਅਸੀਂ ਸਵੇਰੇ 3 ਵਜੇ ਉੱਠਦੇ ਆਂ ਜੀ। 3 ਵਜੇ ਉੱਠ ਕੇ ਬੁੜੀਆਂ ਰੋਟੀ ਬਣਾਉਂਦੀਆਂ, ਫਿਰ ਤਿਆਰ ਹੋ ਕੇ ਰੋਟੀ ਬੰਨ੍ਹ ਕੇ 6 ਵਜੇ ਨੂੰ 5:30 ਵਜੇ ਨੂੰ ਖੇਤ ਆ ਜਾਂਦੇ ਹਾਂ।
ਅੱਛਾ ਜੀ, ਕਿੰਨੇ? ਹੂੰ। ਹੂੰ। ਤੇ ਸ਼ਾਮ ਨੂੰ ਬਾਈ ਜੀ ਫਿਰ ਕਿੰਨੇ?
ਸ਼ਾਮ ਨੂੰ 7:30 7 ਵਜੇ ਜਾਂਦੇ ਹਾਂ ਇੱਥੋਂ ਹੀ, 10 ਵੱਜ ਜਾਂਦੇ ਬੁੜੀਆਂ ਦੇ ਕੰਮ ਧੰਦਾ ਕਰਦਿਆਂ ਨੂੰ, 10 11।
ਹੂੰ। ਕਹਿਣ ਦਾ ਮਤਲਬ 15 15 16 16 ਘੰਟੇ ਕੰਮ ਕਰਨਾ ਪੈਂਦਾ ਬੀਬੀਆਂ ਨੂੰ, ਖਾਸ ਕਰਕੇ ਬੀਬੀਆਂ ਨੂੰ, ਹਨਾ?
ਹਾਂ, 15 16 ਘੰਟੇ ਕੰਮ ਕਰਨਾ ਪੈਂਦਾ ਹੈ ਤੇ ਦਿਹਾੜੀ ਸਾਨੂੰ ਉਹੀ 500 ਰੁਪਈਆ ਮਸਾਂ ਪੈਂਦੀ ਹੈ।
ਹੂੰ। ਹੂੰ।
ਤੇ ਪੈ ਜਾਂਦੇ ਆ ਤੇ ਨੀਂਦ ਨਹੀਂ ਆਉਂਦੀ ਗੀ
ਹਾਂ
ਹੂੰ।
ਵੀ ਜਾਣਾ ਤੜਕੇ ਜਾਣਾ, ਸਦਿਆਂ ਜਾਣਾ, ਤੇ ਬਸ ਜਾਗਦਿਆਂ ਦੀ ਰਾਤ ਲੰਘ ਜਾਂਦੀ ਤੇ ਜਾਗਦਿਆਂ ਦਾ ਦਿਨ ਵੀ
ਹੂੰ।
ਕੰਮ ਕਰਕੇ
ਪਈਦਾ ਗਾਰੇ 'ਚ ਜਾਗ ਚੱਕ ਲੈਂਦੇ ਵਿਚਾਰੇ, ਫੇਰ ਲੱਗ ਜਾਂਦੇ ਬੇਸ਼ਰਮ ਹੋ ਕੇ, ਕੀ ਕਰਗੇ ਫਿਰ?
ਹੂੰ। ਹੂੰ। ਕੀ ਕਹਿਣਾ ਬਾਈ, ਜਿਵੇਂ ਸਾਰਿਆਂ ਨੂੰ ਬਰਾਬਰ ਜ਼ਿੰਦਗੀ ਜਿਉਣ ਦਾ ਅਧਿਕਾਰ ਸਾਡੇ ਦੇਸ਼ ਦਾ ਕਾਨੂੰਨ ਸੰਵਿਧਾਨ ਦਿੰਦਾ, ਤੇ ਵੋਟਾਂ ਵੇਲੇ ਸਾਰੀਆਂ ਪਾਰਟੀਆਂ ਜਾਂ ਜਿੰਨੀਆਂ ਸਰਕਾਰਾਂ ਆਈਆਂ ਉਹ ਇਹ ਕਹਿੰਦੀਆਂ ਵੀ ਤੁਸੀਂ ਬਰਾਬਰ ਆ, ਹਨਾ?
ਹਾਂ ਜੀ,
ਪਰ ਜਦੋਂ ਜ਼ਮੀਨਾਂ ਦੀ ਗੱਲ ਆਉਂਦੀ ਆ, ਫੈਕਟਰੀਆਂ ਦੀ ਗੱਲ ਆਉਂਦੀ ਆ ਜਾਂ ਪੈਦਾਵਾਰੀ ਦੇ ਸਾਧਨਾਂ ਦੀ ਗੱਲ ਆਉਂਦੀ ਆ, ਉਦੋਂ ਸਾਨੂੰ ਵਾਂਝੇ ਕਰ ਦਿੱਤਾ ਜਾਂਦਾ।
ਹਾਂ ਬਰਾਬਰ। ਹਾਂ
ਸਾਨੂੰ ਇਹ ਕਹਿ ਦਿੱਤਾ ਜਾਂਦਾ ਜੀ ਤੁਹਾਨੂੰ ਤਾਂ ਜ਼ਮੀਨਾਂ ਮਿਲੀਆਂ ਸੀਗੀਆਂ ਤੇ ਤੁਸੀਂ ਸਾਂਭੀਆਂ ਨਹੀਂ ਹੈਗੀਆਂ।
ਹਾਂ,
ਹਾਲਾਂਕਿ ਦੇਸ਼ ਦਾ ਕਾਨੂੰਨ ਆ, ਸੰਵਿਧਾਨ ਆ, ਇਹ ਕਹਿੰਦਾ ਕਿ 17 ਕਿੱਲਿਆਂ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਪਰ ਇੱਥੇ ਜੇ ਦੇਖਿਆ ਜਾਵੇ 100-100 ਕਿੱਲਾ, ਹਜ਼ਾਰ ਹਜ਼ਾਰ ਕਿੱਲੇ ਦੇ ਮਾਲਕ ਹੈਗੇ ਆ। ਤੇ ਇੱਥੇ ਇੱਕ ਪਾਸੇ ਆਪਣੇ ਕੋਲੇ ਜ਼ਿੰਦਗੀ ਜਿਉਣ ਦੇ ਲਈ ਛੱਤ ਢੱਕਣ ਦੇ ਲਈ ਥਾਵਾਂ ਮਸਾਂ ਹੈਗੀਆਂ ਤੇ ਅਸੀਂ ਜ਼ਮੀਨਾਂ ਤੋਂ ਵਾਂਝੇ ਆ।
ਉਹ ਸਹੀ ਹੈਗੀਆਂ ਪੁੱਤ, ਉਹ ਵੀ ਮਾੜਾ ਜਿਹਾ ਕੋਈ ਹੁੰਦਾ ਤਾਂ ਉਹਨੂੰ ਕਹਿ ਦਿੰਦੇ ਆ, ਦਿੰਦੇ ਹੀ ਨਹੀਂ ਕੁਛ ਇਹਨੂੰ ਤਾਂ।
ਕੀ ਕੀ ਕਹੋਗੇ ਜੀ ਕਿ ਜੇ ਉਹਨਾਂ ਕੋਲੇ ਜ਼ਮੀਨਾਂ ਹੈਗੀਆਂ ਤੇ ਸਾਡੇ ਕੋਲੇ ਜ਼ਮੀਨਾਂ ਕਿਉਂ ਨਹੀਂ? ਕਿ ਅਸੀਂ ਦੇਸ਼ ਦੇ ਵਾਸੀ ਨਹੀਂ?
ਹੋਣੀਆਂ ਸਾਡੇ ਕੋਲ ਹੀ ਚਾਹੀਦੀਆਂ ਜੀ, ਪਰ
ਹੂੰ।
ਖੁੱਲਾ ਹੀ ਆ ਬਸ।
ਸਾਡੇ ਬਜ਼ੁਰਗ ਨੇ ਪਹਿਲਾਂ ਤਾਂ ਮੰਦੇ ਭਾਵਾਂ 'ਚ ਵੇਚਤੀਆਂ, ਹੁਣ ਇਹ ਕਹਿੰਦੇ ਆ ਤੁਹਾਡੇ ਕੋਲ ਵੀ ਸੀਗੀਆਂ।
ਹੂੰ। ਹੂੰ। ਪਰ ਦੇਸ਼ ਦਾ ਕਾਨੂੰਨ ਤਾਂ ਇਹ ਕਹਿੰਦਾ ਵੀ 17 ਕਿੱਲਿਆਂ ਤੋਂ ਵੱਧ ਜ਼ਮੀਨ ਨਹੀਂ ਹੋਣੀ ਚਾਹੀਦੀ ਕਿਸੇ ਕੋਲੇ, ਤੇ ਤੁਹਾਡੇ ਸਾਹਮਣੇ ਆ ਬਹੁਤ ਬਹੁਤ ਜ਼ਮੀਨਾਂ ਰੱਖੀਆਂ।
ਪਰ ਅਸੀਂ ਹਾਂ ਚਲੋ ਜ਼ਮੀਨ ਦਾ ਸਾਡਾ ਕੋਈ ਰੁਜ਼ਗਾਰ ਹੀ ਦੇ ਸਰਕਾਰ ਦੇਵੇ, ਕੋਈ ਦਿਹਾੜੀ ਵਧਾਵੇ ਕੋਈ।
ਹਾਂ, ਕੋਈ ਦਿਹਾੜੀ
ਹੂੰ।
ਜ਼ਮੀਨਾਂ ਜਿਹੜੀਆਂ ਵਿਕਣ ਵਾਲੀਆਂ ਵਿਕ ਗਈਆਂ, ਕੋਈ ਦਿਹਾੜੀ ਵਧਾਉਣਾ।
ਵਧਾਉਣਾ। ਹਾਂ, ਭੋਰਾ
ਹੂੰ।
ਰਹਿੰਦੀ ਖੁੰਦੀ ਕਣਕ ਮਿਲਦੀ ਗਰੀਬਾਂ ਦੀ, ਕਣਕ ਵੀ
ਭੋਰਾ ਥਾਂ ਏ,
ਸਾਡੇ
ਹੂੰ।
ਬੰਦ
ਕੋਈ ਅਸੀਂ
ਬਾਰੇ ਤਾਂ ਸਰਕਾਰ ਨੇ ਕੁਛ
ਕਰਤੀ।
ਢਿੱਡ ਪਾਲ ਗਏ ਤੇ
ਹਾਂ,
ਨਹੀਂ ਸੋਚਿਆ।
ਅਸੀਂ ਬੱਚਿਆਂ ਦੀ ਬਾਂਹ ਦੀਜੇ।
ਆਹ ਮਾਨ ਸਰਕਾਰ ਨੇ ਕੀ ਕੀਤਾ?
ਹੂੰ।
ਕੋਈ ਸਾਡੀ ਗੱਲ ਨਹੀਂ ਸੁਣਦਾ। ਜਦੋਂ ਵੋਟਾਂ ਆ ਜਾਂਦੀਆਂ ਉਦੋਂ ਜੱਟਾਂ ਨੂੰ ਮੂਹਰੇ ਲਾ ਲੈਂਦੇ ਆ, ਉਹਨਾਂ ਦੇ ਸਾਨੂੰ ਗੁਲਾਮੀ ਕਰ ਦਿੰਦੇ ਆ।
ਹੂੰ। ਹੂੰ। ਹੂੰ।
ਉਹ ਕਹਿ ਦਿੰਦੇ ਸਾਡੇ ਖੇਤਾਂ 'ਚ ਨਾ ਵੜਿਓ, ਜੇ ਨਹੀਂ ਵੋਟ ਪਾਉਣੀ ਤਾਂ।
ਹੂੰ। ਹੂੰ।
ਫਿਰ ਸਾਡੀ ਮਜਬੂਰੀ ਬਣ ਜਾਂਦੀ, ਫਿਰ ਜਾਣੇ ਸ਼ਰਮ ਦੇ ਮਾਰੇ।
ਹੂੰ।
ਸਾਨੂੰ ਸਰਦਾ ਹੀ ਨਹੀਂ ਕੰਮ ਬਿਨਾਂ,
ਹਾਂ,
ਹੂੰ।
ਸਾਨੂੰ ਸਰਦਾ ਨਹੀਂ, ਫਿਰ ਕਰਨਾ ਪੈਂਦਾ ਸਾਨੂੰ ਕੰਮ।
ਸਰਦਾ ਹੀ ਨਹੀਂ ਫਿਰ, ਆਖੀ ਦਾ ਕੀ
ਹੂੰ।
ਇਧਰਲੇ ਪਾਸੇ ਹਾਂਜੀ,
ਜਦ ਕੰਮ ਨਹੀਂ ਕਰਦੇ, ਅਸੀਂ ਭੁੱਖੇ ਮਰਦੇ ਆ।
ਹਾਂ,
ਇਧਰਲੇ ਪਾਸੇ ਨੌਜਵਾਨ ਖੜੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ?
ਕਰੋ ਬਾਈ, ਕਰੋ ਕਰੋ ਕਰੋ।
ਨੂਰਦੀਪ ਸਿੰਘ ਜੀ।
ਨੂਰਦੀਪ ਜੀ, ਤੁਸੀਂ ਨੌਜਵਾਨ ਹੋ ਹਨਾ, ਤੇ ਕੀ ਕਹਿਣਾ ਤੁਸੀਂ, ਕੋਈ ਕੰਮ ਕੋਈ ਰੁਜ਼ਗਾਰ ਤੁਹਾਡੇ ਕੋਲੇ ਨਹੀਂ ਹੈਗਾ ਹਨਾ, ਤੇ ਮਜਬੂਰੀ ਬਸ ਖੇਤਾਂ 'ਚ ਕੰਮ ਕਰਨਾ ਪੈਂਦਾ, ਕੀ ਕਹੋਗੇ?
ਹਾਂਜੀ। ਹਾਂਜੀ। ਬਸ ਜੀ ਹੁਣ ਵੀ ਪੜ੍ਹ ਲਿਖ ਕੇ ਸਰਕਾਰ ਸਾਨੂੰ ਨੌਕਰੀਆਂ ਦਿੰਦੀ ਨਹੀਂ ਗੀ, 12 12 ਪੜ੍ਹ ਕੇ ਉਵੇਂ ਤੁਰੇ ਫਿਰਦੇ ਹੈਗੇ।
ਹੂੰ।
ਤੇ ਇੱਥੇ ਹੁਣ ਫਿਰ ਸਾਨੂੰ ਕੰਮ ਤਾਂ ਕੋਈ ਨਾ ਕੋਈ ਕਰਨਾ ਹੀ ਪੈਣਾ ਗਾ, ਮਜਬੂਰੀ ਅੱਗੇ ਨਾ, ਘਰ ਦੇ ਹਾਲਾਤ ਵੇਖਣੇ ਪੈਂਦੇ ਬੰਦੇ ਨੂੰ।
ਹੂੰ।
ਤੇ ਤਾਂ ਕਰਕੇ ਵੀ ਹੁਣ ਮਜਬੂਰੀ ਆ ਸਾਡੀ ਤਾਂ, ਨਹੀਂ ਤਾਂ ਅਸੀਂ ਕਿੱਥੇ ਝੋਨਾ ਲਾਉਣਾ। ਜੇ ਸਾਨੂੰ ਸਰਕਾਰ ਨੌਕਰੀਆਂ ਦੇਵੇ ਫਿਰ ਅਸੀਂ ਵੀ ਕੋਈ ਆਪਦਾ ਨੌਕਰੀਆਂ ਕਰੀਏ।
ਹੂੰ। ਹੂੰ।